ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਛੋਲੇ ਤੇ ਛਬੀਲ। ਬਿਲਕੁਲ ਜੀ, ਇਹ ਉਹੀ ਛੋਲੇ ਤੇ ਛਬੀਲ ਹੈ ਜਿਹੜੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਜੂਨ ਦੇ ਮਹੀਨੇ 'ਚ ਬਾਹਰ ਲੰਗਰ 'ਚ ਮਿਲਦੇ ਨੇ। ਬਚਪਨ 'ਚ ਸਾਨੂੰ ਇਹ ਛੋਲੇ ਇੰਨੇ ਕੁ ਸਵਾਦ ਲੱਗਦੇ ਸੀ ਕਿ ਅਸੀਂ ਉੱਥੇ ਤਾਂ ਖਾ ਹੀ ਲੈਂਦੇ ਸੀ, ਨਾਲ ਤਿੰਨ ਚਾਰ ਡੂਨੇ ਅਸੀਂ ਘਰ ਦੇ ਵਿੱਚ ਵੀ ਲੈ ਆਉਂਦੇ ਸੀ। ਘਰ ਵਿੱਚ ਮੰਮੀ ਦੇ ਕਈ ਵਾਰ ਰੋਕਣ ਦੇ ਬਾਵਜੂਦ ਵੀ ਅਸੀਂ ਬਹੁਤ ਵਾਰੀ ਛੋਲੇ ਘਰੇ ਡੂਨੇ ਭਰ ਭਰ ਕੇ ਲੈ ਆਉਂਦੇ ਸੀ। ਫਿਰ ਸਾਡੀ ਮੰਮਾ ਨੇ ਤੰਗ ਆ ਕੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਹਰ ਸਾਲ ਇਹ ਛੋਲੇ ਤੇ ਛਬੀਲ ਘਰ ਹੀ ਬਣਾ ਲਿਆ ਕਰਾਂਗੇ। ਤੇ ਬਿਲਕੁਲ ਉਸੇ ਤਰ੍ਹਾਂ ਨਾਲ ਸਾਡੇ ਮੰਮਾ ਨੇ ਸਾਨੂੰ ਛੋਲੇ ਤੇ ਛਬੀਲ ਰੈਡੀ ਕਰਕੇ ਦੇਣੀ ਤੇ ਅਸੀਂ ਫਿਰ ਭਰ ਭਰ ਕੇ ਡੂਨੇ ਘਰ ਦੇ ਵਿੱਚ ਹੀ ਖਾ ਲੈਂਦੇ ਸੀ। ਤੇ ਬਸ ਅੱਜ ਫਿਰ ਉਹੀ ਬਚਪਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਘਰ ਦੇ ਵਿੱਚ ਬਣਾ ਰਹੇ ਹਾਂ ਛੋਲੇ ਤੇ ਛਬੀਲ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ। ਜੇ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਤੇ ਮੈਂ ਇੱਥੇ ਸਭ ਤੋਂ ਪਹਿਲਾਂ ਅੱਜ ਛਬੀਲ ਬਣਾ ਕੇ ਇਸ ਨੂੰ ਫਰਿੱਜ 'ਚ ਰੱਖ ਰਹੀ ਹਾਂ ਤਾਂ ਕਿ ਇਹ ਸਾਡੇ ਛੋਲੇ ਬਣਨ ਤੱਕ ਬਿਲਕੁਲ ਚਿਲਡ ਠੰਡੀ ਹੋ ਜਾਵੇ। ਛਬੀਲ ਬਣਾਉਣ ਲਈ ਕੁਝ ਖਾਸ ਨਹੀਂ, ਬਸ ਚੀਨੀ ਨੂੰ ਪਾਣੀ ਦੇ ਵਿੱਚ ਘੋਲ ਲੈਣਾ ਤੇ ਫਿਰ ਉਹਦੇ ਵਿੱਚ ਸਕੈਸ਼ ਮਿਕਸ ਕਰ ਲੈਣੀ ਹੈ ਤੇ ਬਸ ਫਿਰ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਦੁੱਧ ਵੀ ਐਡ ਕਰ ਲਾਂਗੇ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਆਪਾਂ ਮਿਲਾ ਕੇ ਫਰਿੱਜ 'ਚ ਰੱਖ ਲਾਂਗੇ। ਤੇ ਹੁਣ ਇੱਧਰ ਮੈਂ ਛੋਲਿਆਂ ਦੇ ਵਾਸਤੇ ਸੁੱਕੇ ਮਸਾਲੇ ਭੁੰਨ ਰਹੀ ਹਾਂ। ਇਹਦੇ ਲਈ ਅਸੀਂ ਡਰਾਈ ਰੋਸਟ ਕਰ ਲਾਂਗੇ ਜੀਰਾ, ਸੁੱਕਾ ਧਨੀਆ ਤੇ ਕਾਲੀ ਮਿਰਚ, ਦੋ ਚਾਰ ਲੌਂਗ। ਤੇ ਇਹਨਾਂ ਨੂੰ ਪਹਿਲਾਂ ਥੋੜ੍ਹੀ ਦੇਰ ਲਈ ਅਸੀਂ ਅੱਛੀ ਤਰ੍ਹਾਂ ਨਾਲ ਡਰਾਈ ਰੋਸਟ ਕਰਾਂਗੇ। ਮਾੜਾ ਜਿਹਾ ਜਦੋਂ ਇਹਦਾ ਅਰੋਮਾ ਉੱਠਣ ਲੱਗ ਜਾਵੇ ਤੇ ਫਿਰ ਅਸੀਂ ਇਹਦੇ ਵਿੱਚ ਸੁੱਕੀ ਮੇਥੀ ਪਾਵਾਂਗੇ, ਕਿਉਂਕਿ ਸੁੱਕੀ ਮੇਥੀ ਜਲਦੀ ਭੁੰਨੀ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਡਰਾਈ ਰੋਸਟ ਕਰ ਲਾਂਗੇ। ਡਰਾਈ ਰੋਸਟ ਕਰਨ ਤੋਂ ਬਾਅਦ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਨਾਲ ਦਰਦਰਾ ਕੁੱਟ ਲਾਂਗੇ ਕਿਸੇ ਉਖਲੀ ਦੇ ਵਿੱਚ। ਇਹਨਾਂ ਨੂੰ ਅੱਛੀ ਤਰ੍ਹਾਂ ਅਸੀਂ ਬਿਲਕੁਲ ਬਰੀਕ ਨਹੀਂ ਕਰਾਂਗੇ ਬਹੁਤ ਜ਼ਿਆਦਾ, ਬਸ ਹਲਕਾ ਦਰਦਰਾ ਕੁੱਟ ਲੈਂਦੇ ਹਾਂ। ਤੇ ਵੇਖ ਸਕਦੇ ਹੋ ਤੁਸੀਂ, ਬਿਲਕੁਲ ਇਸੇ ਤਰ੍ਹਾਂ ਨਾਲ ਅਸੀਂ ਮਸਾਲਾ ਤਿਆਰ ਕਰਨਾ। ਹੁਣ ਅਸੀਂ ਇੱਕ ਹੋਰ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਰੈੱਡ ਚਿੱਲੀ ਪਾਊਡਰ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਨਾਲ ਹੀ ਥੋੜ੍ਹੀ ਜਿਹੀ red chilli powder, Kashmiri red chilli powder ਤੇ ਇਹਦੇ ਵਿੱਚ ਮੈਂ ਐਡ ਕੀਤਾ ਅਮਚੂਰ ਪਾਊਡਰ, ਕਾਲੀ ਮਿਰਚ ਪਾਊਡਰ ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਛੋਲਿਆਂ ਦਾ ਮਸਾਲਾ ਐਡ ਕੀਤਾ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਪਾਣੀ ਪਾ ਕੇ ਇਹਨਾਂ ਦਾ ਅੱਛਾ ਜਿਹਾ ਪੇਸਟ ਬਣਾ ਲਾਂਗੇ।
ਬਹੁਤ ਜ਼ਿਆਦਾ ਗਾੜ੍ਹਾ ਪੇਸਟ ਨਹੀਂ ਬਣਾਵਾਂਗੇ ਆਪਾਂ, ਇਹਦੀ ਕੰਸਿਸਟੈਂਸੀ ਥੋੜ੍ਹੀ ਜਿਹੀ ਪਤਲੀ ਹੀ ਰੱਖਾਂਗੇ। ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਅੱਛੀ ਤਰ੍ਹਾਂ ਨਾਲ ਆਪਣਾ ਇਹ ਜਿਹੜਾ ਪੇਸਟ ਰੈਡੀ ਹੋ ਚੁੱਕਾ ਆ। ਤੇ ਹੁਣ ਅਸੀਂ ਕੜਾਹੀ ਦੇ ਵਿੱਚ 2 ਚਮਚ ਜਿੰਨਾ ਦੇਸੀ ਘਿਓ ਐਡ ਕਰ ਰਹੇ ਹਾਂ ਜੀ। ਦੇਸੀ ਘਿਓ ਪਾਉਣ ਦੇ ਨਾਲ ਛੋਲਿਆਂ ਦਾ ਜਿਹੜਾ ਫਲੇਵਰ ਹੈ ਹੋਰ ਵੀ ਜ਼ਿਆਦਾ ਅੱਛਾ ਆਉਂਦਾ ਆ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਭੁੰਨ ਰਹੀ ਹਾਂ। ਜੀਰਾ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਉਬਲੇ ਹੋਏ ਛੋਲੇ ਪਾ ਦਾਂਗੇ ਜੀ। ਛੋਲੇ ਅੱਛੀ ਤਰ੍ਹਾਂ ਨਾਲ ਪਹਿਲਾਂ ਅਸੀਂ ਉਬਾਲ ਕੇ ਰੱਖ ਲਏ ਸੀ। ਹੁਣ 1 ਮਿੰਟ ਦੇ ਲਈ ਇਸ ਛੋਲਿਆਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਦੇਸੀ ਘਿਓ ਦੇ ਵਿੱਚ ਜੀਰੇ ਦੇ ਨਾਲ ਫਰਾਈ ਕਰ ਲਾਂਗੇ। ਫਲੇਮ ਅਸੀਂ ਹਾਈ ਹੀ ਰੱਖਾਂਗੇ ਜੀ। ਤੇ ਹੁਣ ਮੈਂ ਜਿਹੜਾ ਪੇਸਟ ਰੈਡੀ ਕੀਤਾ ਸੀ, ਉਹ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ। ਤੇ ਇਸ ਪੇਸਟ ਨੂੰ ਵੀ ਅਸੀਂ ਅੱਛੀ ਤਰ੍ਹਾਂ ਨਾਲ ਛੋਲਿਆਂ ਦੇ ਨਾਲ ਮਿਕਸ ਕਰਕੇ ਭੁੰਨ ਲਾਂਗੇ। ਥੋੜ੍ਹਾ ਜਿਹਾ ਇਹਨੂੰ ਚਲਾਉਣ ਤੋਂ ਬਾਅਦ ਨਾਲ ਹੀ ਅਸੀਂ ਇਹਦੇ ਵਿੱਚ ਜਿਹੜਾ ਅਸੀਂ ਪਾਊਡਰ ਰੈਡੀ ਕੀਤਾ ਸੀ ਡਰਾਈ ਰੋਸਟ ਕਰਕੇ ਮਸਾਲਿਆਂ ਦਾ ਸੁੱਕਾ, ਉਹ ਵੀ ਅਸੀਂ ਇਹਦੇ ਵਿੱਚ ਇੱਥੇ ਐਡ ਕਰ ਲਾਂਗੇ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਮਿਲਾ ਲਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਮਿਲਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਉਸੇ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਪਾਣੀ ਅਸੀਂ ਬਹੁਤ ਜ਼ਿਆਦਾ ਐਡ ਨਹੀਂ ਕਰਨਾ, ਸਿਰਫ ਅਸੀਂ ਆਪਣੇ ਮਸਾਲਿਆਂ ਨੂੰ ਪਕਾਉਣ ਲਈ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕੀਤਾ ਆ, ਤਾਂ ਕਿ ਸਾਡੇ ਜਿਹੜੇ ਮਸਾਲੇ ਆ ਉਹ ਅੱਛੀ ਤਰ੍ਹਾਂ ਨਾਲ ਪੱਕ ਜਾਣ। ਇਹਨਾਂ ਨੂੰ ਅਸੀਂ 1 ਮਿੰਟ, 2 ਮਿੰਟ ਲਈ ਢੱਕ ਕੇ ਪਕਾ ਲਾਂਗੇ ਤੇ ਫਲੇਮ ਅਸੀਂ ਮੀਡੀਅਮ ਰੱਖਾਂਗੇ। ਤੇ ਤੁਸੀਂ ਵੇਖ ਸਕਦੇ ਹੋ ਜੀ, ਪਾਣੀ ਸਾਡਾ ਬਿਲਕੁਲ ਸੁੱਕ ਚੁੱਕਾ ਆ ਤੇ ਮਸਾਲੇ ਵੀ ਸਾਡੇ ਅੱਛੀ ਤਰ੍ਹਾਂ ਨਾਲ ਫੁੱਲ ਗਏ ਨੇ, ਭੁੰਨੇ ਗਏ ਨੇ। ਤੇ ਛੋਲੇ ਤਾਂ ਸਾਡੇ ਆਲਰੇਡੀ ਉਬਲੇ ਹੋਏ ਸੀ ਤੇ ਬਿਲਕੁਲ ਅੱਛੀ ਤਰ੍ਹਾਂ ਨਾਲ ਪੱਕੇ ਹੋਏ ਸੀ। ਤੁਸੀਂ ਵੇਖ ਸਕਦੇ ਹੋ, ਸਾਡੇ ਛੋਲੇ ਬਿਲਕੁਲ ਅੱਛੀ ਤਰ੍ਹਾਂ ਨਾਲ ਪੱਕੇ ਹੋਏ ਨੇ, ਆਰਾਮ ਨਾਲ ਫਿਸ ਰਹੇ ਨੇ। ਤੇ ਹੁਣ ਸਾਡੇ ਛੋਲੇ ਜਿਹੜੇ ਬਿਲਕੁਲ ਰੈਡੀ ਨੇ ਜੀ ਬਣ ਕੇ। ਤੁਸੀਂ ਇਹਨਾਂ ਨੂੰ ਗਰਮਾ ਗਰਮ ਸਰਵ ਕਰੋ ਛਬੀਲ ਦੇ ਨਾਲ ਠੰਡੀ ਠੰਡੀ। ਤੇ ਜੇ ਮੇਰੇ ਵਾਂਗੂ ਤੁਹਾਡੇ ਵੀ ਬੱਚੇ ਜਿੱਦ ਕਰਦੇ ਆ ਜੀ ਛਬੀਲ ਛੋਲੇ ਖਾਣ ਦੀ, ਤਾਂ ਉਹਨਾਂ ਨੂੰ ਇਸੇ ਤਰ੍ਹਾਂ ਨਾਲ ਤੁਸੀਂ ਘਰ ਦੇ ਵਿੱਚ ਰੈਡੀ ਕਰਕੇ ਦੇ ਸਕਦੇ ਹੋ। ਇਹ ਛੋਲੇ ਬਿਲਕੁਲ ਲੰਗਰ ਦੀ ਤਰ੍ਹਾਂ ਹੀ ਬਣ ਕੇ ਰੈਡੀ ਹੁੰਦੇ ਆ ਜੀ। ਤੇ ਤੁਸੀਂ ਵੀ ਇਸ ਰੈਸਪੀ ਨੂੰ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ ਜੀ। ਫਿਰ ਮਿਲਾਂਗੇ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਦੇ ਨਾਲ। ਤੇ ਅੱਜ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਹੈਲਦੀ ਛੋਲੇ ਛਬੀਲ ਦੀ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਫਿਰ ਮਿਲਾਂਗੇ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਦੇ ਨਾਲ। ਤਦ ਤੱਕ ਲਈ take care and bye bye.